ਅੰਮ੍ਰਿਤਸਰ ਦੇ ਮਜੀਠਾ 'ਚ ਆਏ ਤੇਜ਼ ਤੂਫਾਨ ਕਰਕੇ ਕਸਬਾ ਬੁੱਟਰ ਕਲਾਂ 'ਚ ਅਤੇ ਮਹਿਤਾ ਚੌਂਕ ਦੇ ਦਰਮਿਆਨ ਭਿਆਨਕ ਤਬਾਹੀ ਹੋਣ ਦੀ ਖਬਰ ਮਿਲੀ ਹੈ, ਜਿਸ ਕਰਕੇ ਅਨੇਕਾਂ ਰੁੱਖ ਡਿੱਗਣ ਕਰਕੇ ਬਟਾਲਾ ਬਿਆਸ ਮਾਰਗ ਤੇ ਆਵਾਜਾਈ ਘੰਟਿਆਂ ਬੱਧੀ ਤੱਕ ਠੱਪ ਰਹੀ, ਜਿਸ ਨੂੰ ਨੇੜਲੇ ਪਿੰਡਾਂ ਦੇ ਲੋਕਾਂ ਵੱਲੋਂ ਮੁੜ ਬਹਾਲ ਕੀਤਾ ਗਿਆ ਹੈ। ਤੂਫਾਨ ਦੇ ਕਾਰਨ ਜਿੱਥੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ, ਉੱਥੇ ਹੀ ਬਿਜਲੀ ਵਿਭਾਗ ਲਈ ਵੀ ਇਹ ਤੂਫਾਨ ਵੱਡੀ ਮੁਸੀਬਤ ਖੜ੍ਹੀ ਕਰ ਗਿਆ। ਥਾਂ-ਥਾਂ ਤੇ ਟੁੱਟੀਆਂ ਤਾਰਾਂ ਅਤੇ ਡਿੱਗੇ ਟਰਾਂਸਫਾਰਮਰ ਕਰਕੇ ਪ੍ਰਭਾਵਿਤ ਇਲਾਕੇ ਦੀ ਬਿਜਲੀ ਸਪਲਾਈ ਬੰਦ ਹੋ ਗਈ ਹੈ। ਗਰਮੀ ਦੇ ਦਿਨਾਂ ਅਤੇ ਝੋਨੇ ਦੇ ਸੀਜ਼ਨ ਦੇ ਚਲਦਿਆਂ ਲੋਕਾਂ ਨੂੰ ਬਿਜਲੀ ਦੇ ਮੁੜ ਬਹਾਲੀ ਤੱਕ ਅੱਤ ਦੀ ਗਰਮੀ ਅਤੇ ਕਿਸਾਨਾਂ ਨੂੰ ਮਹਿੰਗੇ ਡੀਜ਼ਲ ਦੀ ਮਾਰ ਝੱਲਣੀ ਪਵੇਗੀ। ਦੋ ਮਿੰਟ ਦੇ ਇਸ ਤੂਫਾਨ ਦੇ ਨਾਲ ਬਿਜਲੀ ਮਹਿਕਮੇ ਨੂੰ ਇੱਕ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਪੁੱਜਾ ਹੈ। ਐਸਡੀਓ ਦੇ ਮੁਤਾਬਕ ਇਸ ਤੂਫਾਨ ਦੇ ਕਰਕੇ ਬਿਜਲੀ ਦਫ਼ਤਰ ਵਿਖੇ ਕਪੈਸਿਟਰ ਬੈਂਕ ਦਾ ਸਫੇਦੇ ਡਿੱਗਣ ਨਾਲ ਭਾਰੀ ਨੁਕਸਾਨ ਹੋਇਆ ਹੈ। ਇਲਾਕੇ ਵਿੱਚ ਜਿੱਥੇ ਤਿੰਨ ਸੌ ਪੋਲ ਅਤੇ ਬਾਨਵੇਂ ਟਰਾਂਸਫਾਰਮਰ ਡਿੱਗਣ ਨਾਲ ਬਿਜਲੀ ਸਪਲਾਈ ਪੂਰਨ ਰੂਪ ਵਿੱਚ ਠੱਪ ਹੋਈ ਹੈ, ਉੱਥੇ ਹੀ ਛਿਆਹਠ ਕੇਵੀ ਮਹਿਤਾ ਉਦੋਕੇ ਲਾਈਨ ਬੁਰੀ ਤਰ੍ਹਾਂ ਨੁਕਸਾਨੀ ਜਾ ਚੁੱਕੀ ਹੈ। Bureau report, Punjab today.